ਮੰਮੀ ਚੰਗਾ, ਮੈਂ ਚੱਲੀ ਜੇ ਡਿਊਟੀ ਤੇ।
ਕੋਮਲ।
ਹਾਂਜੀ।
ਪੁੱਤ, ਮਨੀ ਦੇ ਕੱਪੜੇ ਪ੍ਰੈਸ ਕਰ ਦੇਣੇ ਸੀ।
ਕਿਉਂ, ਉਹਨੂੰ ਛੁਹਾਰਾ ਲੱਗਣਾ ਆ? ਮੈਂ ਡਿਊਟੀ ਤੇ ਜਾਣਾ, ਮੈਂ ਤੇ ਵੱਟੋ ਵੱਟੀ ਪਏ ਨੇ।
ਨੀ ਧੀਏ, ਉਹਨੇ ਕਿਤੇ ਪਾਰਟੀ ਤੇ ਜਾਣਾ ਸੀ ਅੱਜ।
ਕਿਹੜੀ ਪਾਰਟੀ ਤੇ?
ਜਾਣਾ ਸੀ, ਮੈਂ ਵੀ ਜਾਣਾ ਸੀ, ਮੈਂ ਤੇ ਠੀਕ ਨਹੀਂ ਗੀ ਤੇ ਮੈਂ ਹੁਣ ਉਹਨੂੰ ਇਕੱਲੇ ਨੂੰ ਘਲਾ ਦੇਣਾ ਵਾ।
ਮੈਂ ਮੰਮੀ ਅੱਗੇ ਲੇਟ ਹੋਣ ਡਈ ਆ। ਉਹ ਆਪਣੀ ਲਾਡਲੀ ਧੀ ਨੂੰ ਕਹੋ, ਨਾਲੇ ਆਉਂਦਿਆਂ ਨੂੰ ਮੇਰੇ ਨਾ ਕਮਰੇ ਦੀ ਸਫਾਈ ਕਰ ਦਿਓ, ਅੱਜ ਮੈਨੂੰ ਖਲਾਰਾ ਨਾ ਲੱਭੇ।
ਨੀ ਧੀਏ, ਉਹ ਨੀ ਗੀ ਇੱਥੇ, ਉਹ ਤੇ ਆਪਣੇ ਮੁੰਡੇ ਦੇ ਸਕੂਲੇ ਗਈ ਆ ਤੇ ਮੈਂ ਠੀਕ ਨਹੀਂ ਆ।
ਸੱਤੀ ਸਵੇਰੇ ਕਿਹੜੇ ਸਕੂਲੇ ਚਲ ਗਈ ਉਹ?
ਤੇ ਧੀਏ, ਉਹਦੇ ਮੁੰਡੇ ਦੇ ਸਕੂਲੇ ਉਹਦੀ ਮੀਟਿੰਗ ਸੀ।
ਮੇਰੇ ਕੋਲ ਹੈ ਨੀ ਟਾਈਮ, ਮੈਂ ਆਪਣੀ ਡਿਊਟੀ ਤੇ ਜਾਣਾ ਕਿ ਹੁਣ ਤੁਹਾਡੇ ਕੰਮ ਕਰਾਂ?
ਤੇ ਫੇਰ ਕੀ ਕੋਮਲ, ਪੰਜਾਂ ਸੱਤਾਂ ਮਿੰਟਾਂ ਨਾਲ ਕਿੰਨਾ ਕੁ ਪੁੱਤ ਫਰਕ ਪੈ ਜਾਣਾ, ਉਹਦੇ ਕੱਪੜੇ ਪ੍ਰੈਸ ਕਰ ਜਾ।
ਫਰਕ ਪੈ ਜਾਂਦਾ ਆ, ਉੱਥੇ ਮੇਰੀ ਅਟੈਂਡੈਂਸ ਲੱਗਣੀ ਹੈ।
ਲੈ ਦੱਸ, ਹੈ ਇਹੋ ਹੀ ਅਟੈਂਡੈਂਸ ਲੱਗਣੀ ਆ ਤੇ ਤਾਂ ਕੀ ਆ, ਮੈਡਮਾਂ ਲੇਟ ਵੀ ਤੇ ਚਲੇ ਹੀ ਜਾਂਦੀਆਂ। ਕਹਿਦੀ ਘਰ ਕੰਮ ਪੈ ਗਿਆ ਸੀ, ਮੇਰੀ ਮੰਮੀ ਨੀ ਠੀਕ।
ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ, ਹੁਣ ਆਨਲਾਈਨ ਚੈਕਿੰਗ ਹੁੰਦੀ ਹੈ ਸਾਰੀ। ਪਹਿਲਾਂ ਹੀ ਜਿਹੜੀਆਂ ਮਾਰ ਲੈਂਦੀਆਂ ਸੀ ਫਰਲੋ।
ਹਾਏ ਹਾਏ, ਹੁਣ ਤੇ ਬਹਾਨੇ ਹੀ ਬਣ ਗਏ ਆਨਲਾਈਨਾਂ ਦੇ। ਹਾਏ, ਆਨਲਾਈਨ ਆਨਲਾਈਨ ਵੀ ਕੰਮ ਨਾ ਹੀ ਕਰਨਾ ਪੈ ਜੇ।
ਮੰਮੀ, ਤੁਸੀਂ ਆਪ ਉੱਠ ਕੇ ਕਰ ਲਓ ਹਾਂ, ਤੁਸੀਂ ਵੀ ਤਾਂ ਲੰਮੇ ਹੀ ਪਏ ਹੋ।
ਮੈਂ ਠੀਕ ਹੁੰਦੀ ਤੇ ਮੈਂ ਤੈਨੂੰ ਆਂਦੀ ਕਿਉਂ, ਤੇਰੇ ਨਾਲ ਮੱਥਾ ਲਾਉਂਦੀ ਕਿਉਂ?
ਕੰਮ ਵਾਲੀ ਰੱਖ ਲਓ ਜੇ ਨਹੀਂ ਹੁੰਦਾ ਤੇ, ਮੈਨੂੰ ਨਾ ਕਹੋ ਬਾਰ-ਬਾਰ ਐਵੇਂ।
ਅੱਛਾ, ਤੇ ਸਾਨੂੰ ਨਹੀਂ।
ਮੈਨੂੰ ਕਹਿ ਦਿੰਦੇ, ਮੈਂ ਸਵੇਰੇ ਸਵੇਰੇ ਦਿਮਾਗ ਖਰਾਬ ਕਰਕੇ ਰੱਖਤਾ ਆ।
ਅਸੀਂ ਹੁਣ ਕੰਮ ਵਾਲੀਆਂ ਰੱਖ ਲਈਏ ਤੇ ਇਹਦਾ ਮਤਲਬ ਕਿ ਤੂੰ ਸਾਨੂੰ ਕੰਮ ਵਾਲੀਆਂ ਰੱਖਿਆ ਵਾ? ਜਿਹੜਾ ਕੰਮ ਨਹੀਂ ਸਾਡੇ ਸਿਰ ਤੇ ਤੂੰ ਛੱਡ ਕੇ ਚਲੇ ਜਾਨੀ ਆ ਆਪ ਫਿਰ।
ਮੈਂ ਹੁਣੇ ਕਰਦੀ ਆ ਜੱਗੀ ਨਾਲ ਗੱਲ, ਜਾਂ ਤੇ ਮੈਂ ਨੌਕਰੀ ਕਰ ਲਾਂ ਤੇ ਜਾਂ ਮੈਂ ਘਰੇ ਕੰਮ ਕਰ ਲਾਂ।
ਜਦੋਂ ਤੈਨੂੰ ਕਿਤੇ ਮਾੜਾ ਮੋਟਾ ਧੀਏ ਕੋਈ ਕੰਮ ਕਹਿ ਦੋ, ਬਸ ਤੂੰ ਕੰਮ ਵਾਲੀਆਂ ਹੱਥ 'ਚ ਫੜੀਆਂ, ਕੰਮ ਵਾਲੀਆਂ ਲਾ ਲਓ, ਕੰਮ ਵਾਲੀਆਂ ਲਾ ਲਓ। ਲਾ ਹੀ ਲੈ, ਤੇਰਾ ਚਾਅ ਲੱਥ ਜੂ ਨਾਲੇ ਕੰਮ ਵਾਲੀਆਂ ਰੱਖ ਕੇ। ਨਾਲੇ ਵੇਖ ਲਈ ਭਲਾ ਵੀ ਕੰਮ ਵਾਲੀਆਂ ਕਿੰਨੇ ਕੁ ਕੰਮ ਵਧੀਆ ਕਰਦੀਆਂ। ਆਖਿਆ ਵੀ ਦੋ ਮਿੰਟ ਲੱਗਣੇ, ਜਿੰਨਾ ਚਿਰ ਤੇ ਤੂੰ ਜ਼ਬਾਨ ਲੜਾਉਣ ਡਈ, ਇੰਨਾ ਚਿਰ ਤੇ ਮੁੰਡੇ ਦੇ ਲੀੜੇ ਪ੍ਰੈਸ ਹੋ ਜਾਣੇ।
ਮੰਮੀ, ਗੱਲ ਸੁਣ ਲਓ, ਮੇਰੇ ਕੋਲ ਤੇ ਆਪਣੇ ਕੰਮ ਨਹੀਂ ਹੁੰਦੇ, ਠੀਕ ਹੈ? ਸਾਰਾ ਦਿਨ ਮੈਂ ਬੱਚਿਆਂ ਨਾਲ ਮੱਥਾ ਮਾਰਨਾ ਹੁੰਦਾ ਹੈ, ਤੇ ਮੈਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ। ਇੰਨਾ ਜੇ ਹੇਜ ਆ ਨਾ ਤੇ ਆਪਣੇ ਲਾਡਲੇ ਦਾ ਨਾ ਵਿਆਹ ਕਰ ਲਓ।
ਧੀਏ, ਮੈਂ ਤੇ ਜੱਗੀ ਨੂੰ ਕਿਹਾ ਸੀ ਵੀ ਪੁੱਤ ਤੂੰ ਛੇ ਮਹੀਨੇ ਖਲੋ ਜਾ ਤੇ ਤੁਹਾਡੇ ਦੋਵਾਂ ਭਰਾਵਾਂ ਦੇ ਇਕੱਠੇ ਵਿਆਹ ਕਰ ਦੂੰਗੀ। ਜੱਗੀ ਨਹੀਂ ਮੰਨਿਆ ਹੈਂ, ਉਹਨੂੰ ਵੀ ਰਿਸ਼ਤੇ ਆਉਂਦੇ ਸੀ। ਹੁਣ ਤੁਹਾਡਾ ਹੋ ਗਿਆ, ਜੱਗੀ ਹੀ ਨਿੱਕਾ ਤੇ ਮਨੀ ਆ ਵੱਡਾ। ਹੁਣ ਇਹ ਪੰਗਾ ਪੈਂਦਾ, ਲੋਕੀ ਕਹਿ ਦਿੰਦੇ ਨਿੱਕਾ ਵਿਆਹ ਲਿਆ ਤੇ ਵੱਡਾ ਕਿਉਂ ਨਹੀਂ ਵਿਆਹਿਆ, ਤਾਂ ਕਰਕੇ ਧੀਏ।
ਉਹ ਲੋਕੀ ਇਹ ਨਹੀਂ ਵੇਂਦੇ ਨਿੱਕਾ ਵੱਡਾ, ਲੋਕੀ ਵੇਂਦੇ ਕੰਮ ਕਾਰ ਕੀ ਕਰਦਾ ਆ। ਲੋਕਾਂ ਨੂੰ ਪਤਾ ਹੈ ਵਿਹਲੜ ਆ।
ਹਾਏ ਨੀ ਧੀਏ, ਕੰਮ ਤੇ ਕਰਦਾ, ਹੋਰ ਉਹ ਹੁਣ ਕੀ ਕਰੇ?
ਆਹ ਇੱਥੇ ਡੀਸੀ ਲੱਗਾ ਉਹ।
ਡੀਸੀ ਕਿਉਂ ਨਹੀਂ ਲੱਗਾ? ਮੇਰੇ ਪੁੱਤ ਨੂੰ ਇਹ ਗੱਲ ਨਾ ਕਹਿ, ਡੀਸੀਆਂ ਤੋਂ ਪਰੇ ਆ ਮੇਰੇ ਪੁੱਤ।
ਮਾਤਾ, ਜੋ ਮਰਜ਼ੀ ਕਰ, ਮੇਰਾ ਸਿਰ ਨਾ ਖਾ, ਮੈਂ ਡਿਊਟੀ ਤੇ ਜਾਣਾ ਵਾ।
ਬਸ ਕੋਮਲ, ਚੁੱਪ ਕਰ। ਸਾਰੀ ਦਿਹਾੜੀ ਮੇਰਾ ਪੁੱਤ ਖੇਤਾਂ 'ਚ ਕੰਮ ਕਰਦਾ ਰਹਿੰਦਾ ਵਾ, ਸਿਰ ਦੇਣ ਆਇਆ ਹੁੰਦਾ ਵਾ, ਅਜੇ ਤੂੰ ਆਨੀ ਉਹ ਕੰਮ ਨਹੀਂ ਕਰਦਾ।
ਉਹ ਇਹ ਵੀ ਕੋਈ ਕੰਮਾਂ ਚੋਂ ਕੰਮ ਆ? ਕੋਈ ਨਹੀਂ ਜਾਣਦਾ ਇਹ ਕੰਮ ਨੂੰ। ਨਾਲੇ ਮੇਰੀ ਗੱਲ ਸੁਣ ਲਓ, ਮੈਂ ਵੀ ਇੱਥੇ ਤੇ ਤੁਸੀਂ ਵੀ ਇੱਥੇ, ਵੇਖਾਂਗੇ ਕਿੱਦਾਂ ਤੁਸੀਂ ਡੋਲੇ ਤੋਂ ਪਾਣੀ ਵਾਰ ਕੇ ਪੀਂਦੇ ਹੋ।
ਨੀ
ਆ
ਬੱਸ ਕਰ, ਬੱਸ ਕਰ, ਰਹਿਣ ਦੇ, ਰਹਿਣ ਦੇ ਕੋਮਲ, ਬੱਸ ਕਰ।
ਵਾਰੂੰਗੀ ਵਾਰੂੰਗੀ।
ਇਹ ਗੱਲ ਨਾ ਕਹਿ ਮੈਨੂੰ, ਮੈਂ ਆਪ ਨਹੀਂ ਵਿਆਹ ਕਰਾਉਂਦਾ ਹਾਲੀ। ਜਦੋਂ ਮੈਂ ਵਿਆਹ ਕਰਾਉਂਦੇ ਆਗਾ ਨਾ, ਕੋਈ ਨਹੀਂ, ਮੈਂ ਵਿਆਹ ਕਰਾ ਲੂੰਗਾ, ਟੈਨਸ਼ਨ ਨਾ ਲੈ।
ਤੇ ਕਰਾ ਲੈ, ਤੈਨੂੰ ਕਿੰਨੇ ਰੋਕਿਆ ਵੇਲੜਾ ਜਿਹਾ?
ਲੈ, ਪਹਿਲਾਂ ਕੋਮਲ ਬੋਲਣ ਦੀ ਤਮੀਜ਼ ਸਿੱਖ ਲੈ, ਵੱਡੇ ਛੋਟੇ ਨੂੰ ਕਿੱਦਾਂ ਬੋਲੀਦਾ। ਜੇ ਮਾਂ ਦਾ ਲਿਹਾਜ਼ ਨਹੀਂ ਕਰਦੇ ਘਰ ਸੁਣ, ਮੇਰੇ ਘਰ ਦਾ ਲਿਹਾਜ਼ ਆ।
ਮੈਂ ਕਿਹਦਾ ਲਿਹਾਜ਼ ਕਰਾਂ? ਮੈਂ ਕਮਾਉਂਦੀ ਆ, ਤੂੰ ਵਿਹਲੜਾ, ਤੇਰਾ ਕਾਹਦਾ ਲਿਹਾਜ਼? ਮੇਰੀ ਕਮਾਈ ਖਾਣ ਡਿਆ ਤੂੰ।
ਅੱਛਾ, ਕਮਾਈ ਤੇਰੀ ਖਾਂਦੇ ਆ, ਮੈਂ ਰੱਬ ਦਾ ਤੇਰਾ ਖਾਂਦਾ, ਤੇਰਾ ਨਹੀਂ ਖਾਣ ਦਿਆ ਕੁਛ ਵੀ ਇਹਦੇ ਵਿੱਚ ਘਰ ਦੇ ਵਿੱਚ।
ਨੀ
ਸਮਝ ਆਈ? ਪਹਿਲਾਂ ਬੋਲਣ ਤੋਂ ਪਹਿਲਾਂ ਦਸ ਵਾਰੀ ਸੋਚ ਲਿਆ ਕਰ। ਬਾਕੀ ਰਹੀ ਗੱਲ ਵਿਆਹ ਦੀ, ਵਿਆਹ ਤੇ ਹੁਣ ਜੱਟ ਕਰਾਊਗਾ, ਟੈਨਸ਼ਨ ਨਾ ਲੈ, ਭਾਵੇਂ ਮੈਂ ਯੂਪੀ ਤੋਂ ਭਾਵੇਂ ਬਿਹਾਰ ਤੋਂ ਲੈ ਕੇ ਆਵਾਂ, ਤੂੰ ਟੈਨਸ਼ਨ ਨਾ ਲੈ ਇਹ ਗੱਲ ਦੀ।
ਬੱਲੇ ਤੇਰੇ, ਆ ਗਿਆ ਨਾ ਔਕਾਤ ਤੇ। ਲਿਆਉਣੀ ਤੇ ਤੇ ਯੂਪੀ ਬਿਹਾਰ ਤੋਂ ਹੀ ਆ, ਪੰਜਾਬ ਵਾਲੀ ਨਹੀਂ ਜੁੜਦੀ ਤੈਨੂੰ। ਨਾਲੇ ਇੱਕ ਕੀ, ਤੁਹਾਨੂੰ ਤਾਂ ਦੋ ਦੋ ਲਿਆਣੀਆਂ ਪੈਣੀਆਂ ਸੀ। ਇਹਦਾ ਸ਼ੁਕਰ ਕਰੋ ਰੱਬ ਦਾ, ਮੇਰਾ ਜੱਗੀ ਨਾਲ ਵਿਆਹ ਹੋ ਗਿਆ।
ਨੀ ਬੱਸ ਕਰ, ਨੀ ਬੱਸ ਕਰ।
ਕੋਮਲ, ਥੋੜਾ ਬਹੁਤਾ ਲਹਿਜੇ ਨਾਲ ਬੋਲਿਆ ਕਰ। ਤੂੰ ਸੱਸ ਨੂੰ ਸੱਸ ਨਹੀਂ ਸਮਝਦੀ, ਜੇਠ ਨੂੰ ਜੇਠ ਨਹੀਂ ਸਮਝਦੀ, ਤੈਨੂੰ ਵੱਡੇ ਛੋਟੇ ਦਾ ਕੋਈ ਖਿਆਲ ਹੈਗਾ ਕਿ ਨਹੀਂ ਹੈਗਾ?
ਤੁਸੀਂ ਬੜਾ ਖਿਆਲ ਕਰਦੇ ਹੋ, ਤੁਹਾਡੇ ਤੋਂ ਨਿੱਕੀ ਆ ਮੈਂ ਤੇ ਕਿੱਦਾਂ ਸਿਰ ਚੜਨ ਡਿਆ ਮੇਰੇ। ਹੁਣੇ ਦੱਸਦੀ ਆ ਨਾ ਜੱਗੀ ਨੂੰ ਕਿੱਦਾਂ ਮੇਰੇ ਗਲ ਪੈ ਡਿਆ ਆ। ਆ ਜਿਹੜੇ ਬੁਲਟ ਤੇ ਉੱਡਿਆ ਫਿਰਦਾ ਨਾ, ਇਹ ਜੱਗੀ ਨੇ ਹੀ ਦਿੱਤਾ ਆ। ਹਜੇ ਤੇ ਉਹ ਕਹਿਣ ਡਿਆ ਇਹਨੂੰ ਗੱਡੀ ਲਿਆ ਕੇ ਦਈਏ।
ਮਨੀ ਪੁੱਤ, ਚੁੱਪ ਕਰ। ਮੈਂ ਇਸੇ ਕਰਕੇ ਤੇ ਤੁਹਾਨੂੰ ਦੱਸਦੀ ਨੀ ਗੀ, ਏਦਾਂ ਹੀ ਕਰਦੀ ਆ। ਤੂੰ ਕਾਹਨੂੰ ਸਿਰ ਅੜਾਈ ਜਾਨਾ?
ਆਹੋ, ਮੈਂ ਏਦਾਂ ਕਰਦੀ ਆ, ਹੋਰਨਾਂ ਨੂੰ ਨਾ ਸਮਝਾਈ। ਇੱਕ ਉਹ ਜਿਹੜੀ ਲਿਆ ਕੇ ਰੱਖੀ ਆ ਵਿਹੜੇ 'ਚ।
ਪੁੱਤ, ਤੁਹਾਡੇ ਦੋਵਾਂ ਚ ਪਾਟਕ ਪਾਊਗਾ ਭਰਾਵਾਂ ਭਰਾਵਾਂ ਚ, ਤੂੰ ਨਾ ਬੋਲ ਉੱਚੀ।
ਨਾਲੇ ਕੋਮਲ, ਮੇਰੀ ਸੁਣ ਲੈ ਗੱਲ, ਤੈਨੂੰ ਇੱਕ ਸਿੱਧੇ ਲਫ਼ਜ਼ਾਂ 'ਚ ਗੱਲ ਸਮਝਾਦਾ। ਜੱਗੀ ਤੇਰਾ ਘਰ ਵਾਲਾ ਬਾਅਦ 'ਚ ਤੇ ਮੇਰਾ ਭਰਾ ਪਹਿਲਾਂ ਏ, ਸਮਝ ਆਈ? ਜੇ ਉਹ ਮੈਨੂੰ ਚੀਜ਼ ਲੈ ਕੇ ਦਿੰਦਾ ਨਾ, ਸਿੱਧਾ ਮੈਨੂੰ ਕਿਹਾ ਕਰੇ ਵੀ ਹਾਂ ਵੀ ਵੀਰ, ਤੂੰ ਮੋਟਰਸਾਈਕਲ ਤੇ ਨਹੀਂ ਬਹਿਣਾ, ਤੂੰ ਗੱਡੀ ਤੇ ਨਹੀਂ ਚੜਨਾ, ਤੇ ਮੈਂ ਨਹੀਂ ਬਹੂੰਗਾ, ਕੋਈ ਗੱਲ ਨਹੀਂ। ਜਿੱਦਣ ਉਹ ਗੱਡੀ ਲਿਆ ਕੇ ਮੈਨੂੰ ਖਿਲਾ ਕੇ ਦੇ ਦੂਗਾ ਨਾ, ਕੋਈ ਗੱਲ ਨਹੀਂ, ਉਹਦਾ ਮੈਂ ਨਾ ਬਹੂੰਗਾ ਗੱਡੀ ਤੇ। ਤੂੰ ਟੈਨਸ਼ਨ ਨਾ ਲੈ, ਤੂੰ ਬਹਿ ਕੇ ਚੱਲ ਜਾ ਕਰੀ ਖੱਬੀ ਸੀਟ ਤੇ, ਟੈਨਸ਼ਨ ਨਾ ਲੈ।
ਮਨੀ ਬੱਸ ਕਰ ਪੁੱਤ। ਮਨੀ ਬੱਸ ਕਰੋ ਪੁੱਤ, ਬੱਸ ਕਰੋ।
ਜਾਣਾ ਤੇ ਮੈਂ ਹੈਗਾ ਹੀ ਓ, ਨਾਲੇ ਆ ਬੁਲਟ ਜਿਹੜਾ ਨਾ ਉਹ ਮੇਰੀ ਕਮਾਈ ਦਾ ਹੀ ਆ। ਹੁਣ ਬਹਿ ਕੇ ਦੱਸੀ ਬੁਲਟ ਤੇ।
ਨੀ ਬੱਸ ਕਰ ਕੋਮਲ, ਤੂੰ ਤੇ ਹਟਦੀ ਨੀ ਸਿਰ ਆਉਣੋਂ।
ਤੂੰ ਕੋਮਲ ਨਾ ਮੈਨੂੰ ਭਾਵੇਂ ਬੁਲਟ ਨਾ ਦੇ, ਭਾਵੇਂ ਕਾਹੇ ਦੇ ਨਾ ਬਹਿਣ ਦੇ।
ਮਾਤਾ, ਤੂੰ ਹੀ ਲੜਾਈ ਪਾਉਣੀ ਆ ਜਰਾ।
ਮੈਂ ਕਾਹਦੀ ਧੀਏ ਲੜਾਈ ਪਾਉਣੀ? ਬੱਸ ਵੀ ਕਰ ਦਿਓ ਕਿਤੇ ਹੁਣ ਤੁਸੀਂ।
ਸਵੇਰੇ ਸਵੇਰੇ ਤਮਾਸ਼ਾ ਲਾ ਕੇ ਰੱਖ ਦਿੰਦੇ ਨੇ।
ਤੇ ਤੈਨੂੰ ਕੱਪੜਿਆਂ ਵੱਲੋਂ ਹੀ ਕਿਹਾ ਸੀ ਪ੍ਰੈਸ ਕਰ ਦੇ, ਮੈਂ ਕਾਹਦਾ ਤਮਾਸ਼ਾ ਲਾਇਆ? ਤਮਾਸ਼ਾ ਤੇ ਤੂੰ ਲਾਇਆ ਧੀਏ।
ਉਹ ਮਾਤਾ, ਤੂੰ ਰਹਿਣ ਦੇ, ਨਹੀਂ ਕੱਪੜੇ ਪ੍ਰੈਸ ਕਰ ਲੂੰ, ਕੋਈ ਨਹੀਂ, ਮੈਂ ਆਪੇ ਹੀ ਚੱਲ ਪਾ ਕੇ ਇਦਾਂ ਹੀ।
ਇਹਨੂੰ ਛੁਹਾਰਾ ਲੱਗਣਾ ਆ।
ਤੇ ਛੁਹਾਰੇ ਵਾਲੇ ਵੀ ਦਿਨ ਧੀਏ ਆ ਹੀ ਜਾਣਗੇ, ਤੂੰ ਤੇ ਪਤਾ ਨਹੀਂ ਕਿੱਥੋਂ ਕਿਹੜੀ ਮਿੱਟੀ ਦੀ ਬਣੀ ਆ।
ਜਾ ਆਵੇ ਤੇਰੇ ਗਾੜੀ ਚ ਉਹਦੇ ਉੱਤੇ ਜਾ, ਆਪਣਾ ਡਿਊਟੀ ਡਾਟੀ ਕਰੋ ਜਾ ਕੇ, ਜਾਓ। ਮੇਰੇ ਮੱਥਾ ਲੱਗਣ ਦੀ ਲੋੜ ਨਹੀਂ ਹੈਗਾ।
ਮੈਂ ਤੁਹਾਡੇ ਦੋਵਾਂ ਅੱਗੇ ਜੋੜੇ, ਮੇਰੇ ਨਾ ਮੱਥੇ ਲੱਗਿਆ ਕਰੋ, ਐਵੇਂ ਦਿਨ ਖਰਾਬ ਕਰਦੇ ਹੋ ਮੇਰਾ ਦੋਵੇਂ ਜਾਣੇ।
ਹਾਂ।
ਦੱਸ ਹੈ ਜ਼ਬਾਨ ਵੇ।
ਦਿਮਾਗ ਖਰਾਬ ਕਰਕੇ ਰੱਖਤਾ ਹੈ ਦੋਵਾਂ ਜਣਿਆਂ ਨੇ, ਸਵੇਰੇ ਸਵੇਰੇ ਨਹਿਸ਼ ਲਾਤੀ ਹੈ। ਅੱਗੇ ਪਤਾ ਨਹੀਂ ਕਿੱਦਾਂ ਦਾ ਲੰਘਣਾ ਦਿਨ।
ਹਾਏ ਹਾਏ, ਹੁਣ ਤੂੰ ਲੱਗ ਜਾ ਫਿਰ ਤੇ ਅੱਜ ਦਿਲ ਨਹੀਂ ਕਰਨ ਡਿਆ ਜਾਣ ਨੂੰ। ਇੱਕ ਜੱਗੀ ਵੀ ਪਤਾ ਨਹੀਂ ਕਿੱਥੇ ਗਿਆ ਏ। ਹਾਲਾਂ ਦੇ ਹਮ ਮੇਰਾ ਤੇ ਦਿਲ ਕਰਦਾ ਇਹਨੂੰ ਸਾਰੀ ਗੱਲ ਦੱਸਾਂ। ਅੱਜ ਮੈਂ ਜਾਣਾ ਹੀ ਨਹੀਂ ਹੈ। ਨੈਸ਼ ਲਾ ਕੇ ਰਾਤੀ ਇਹਨਾਂ ਦੋਵਾਂ ਜਣਿਆਂ ਨੇ। ਇਹਦੇ ਨਾਲ ਕਰਦੀ ਆ ਨਾ ਗੱਲ ਤੇ ਮੈਨੂੰ ਬਸ ਗਾਲਾਂ ਖਾਣ ਨੂੰ ਰੱਖਿਆ ਈ ਓ।
ਨਾ ਖਲਾਰਾ ਪਿਆ ਵਾ। ਇਹ ਵੀ ਕੁੜੀ ਆ ਵੀ ਤੂੰ ਮਾੜੀ ਮੋਟੀ ਦਾਤੀ ਫੇਰ ਲਾ ਨਾ, ਉਹ ਮੈਂ ਹੀ ਕਰਾਂ ਜਿਹੜਾ ਕੰਮ ਕਰਨਾ। ਇਹਨੂੰ ਤਾਂ ਕਿਤੇ ਮਾਸਾ ਪਤਾ ਨਹੀਂ ਲੱਗਦਾ ਵੀ ਬਾਹਰ ਨਿਕਲ ਕੇ ਕੰਮ ਵੀ ਕਰਨਾ।
ਮੰਮੀ।
ਹਾਂ।
ਦੱਸ ਆਹ ਕੰਮ ਮੈਂ ਕਰ ਲੈਂਦੀ, ਤੁਸੀਂ ਫੇਰ ਜਾਣਾ ਕੰਮ ਕਰਨ ਵਾਸਤੇ।
ਤੇ ਤੂੰ ਮੇਰੀ ਗੱਲ ਸੁਣ, ਇੰਨੇ ਦਿਨਾਂ ਦਾ ਤਾਂ ਕੀਤਾ ਨਹੀਂ, ਤੂੰ ਹੁਣ ਮੇਰੇ ਮਗਰੇ ਰੰਬਾ ਚੁੱਕ ਕੇ ਤੁਰ ਪਈ ਆ। ਇਹ ਪੁੱਤ ਤੂੰ ਦਿਨੇ ਕੰਮ ਕਰਿਆ ਕਰ, ਇਹ ਤੇਰੇ ਕੰਮ ਕਰਨ ਵਾਲੇ, ਮੈਂ ਬਾਹਰ ਕੰਮ ਕਰਿਆ ਕਰਾਂ ਕਿ ਮੈਂ ਘਰ ਵੀ ਫਾਹੇ ਲੱਗੀ ਰਿਹਾ ਕਰਾਂ?
ਮੰਮੀ ਗਰਮੀ ਬੜੀ ਹੁੰਦੀ ਆ ਤੇ ਸਵੇਰੋਂ ਸਵੇਰ ਜਦੋਂ ਠੰਡਾ ਹੁੰਦਾ ਉਦੋਂ ਫਿਰ ਮੈਂ ਘਰ ਦੇ ਕੰਮ ਚੌਂਕੇ ਦੇ ਕਰ ਲੈਂਦੀ ਵੀ ਚੱਲ ਮੰਮੀ ਨੇ ਜਾਣਾ ਵਾ।
ਤੇ ਮੇਰੀ ਗੱਲ ਸੁਣ, ਮੈਨੂੰ ਨੀ ਗਰਮੀ ਲੱਗਦੀ? ਮੈਨੂੰ ਵੀ ਤੇ ਗਰਮੀ ਪੁੱਤ ਲੱਗਦੀ ਹੈ ਨਾ, ਨਾਲੇ ਮੇਰਾ ਬੁੱਢਾ ਸਰੀਰ। ਤੇ ਤੂੰ ਉਹ ਗੱਲ ਚੰਗੀ ਭਲੀ ਆ, ਦੁਪਹਿਰੇ ਥੋੜਾ ਬਹੁਤਾ ਹੱਥ ਪੜੱਥੀ ਮਾਰਿਆ ਕਰ, ਅੰਦਰ ਨਾ ਪੱਖੇ ਥੱਲੇ ਸੁੱਤੀ ਰਿਹਾ ਕਰ।
ਮੰਮੀ ਤੁਹਾਨੂੰ ਕੀ ਲੱਗਦਾ ਵਾ ਵੀ ਮੈਨੂੰ ਤੁਹਾਡਾ ਫਿਕਰ ਨਹੀਂ ਹੈਗਾ? ਤੁਸੀਂ ਤੇ ਏਦਾਂ ਮੈਨੂੰ ਡਾਂਟਣ ਡਈ ਮੰਮੀ ਆ ਜਿਵੇਂ ਕੀ ਹੁੰਦਾ ਅੱਜ।
ਕਿਹਨੂੰ ਡਾਂਟਾਂ ਫਿਰ, ਤੇਰੇ ਤੇ ਹੀ ਜ਼ੋਰ ਵਾ ਨਾ ਮੇਰਾ ਵੀ।
ਮੰਮੀ ਜ਼ੋਰ ਤੇ ਹੈਗਾ ਵਾ, ਜਦੋਂ ਤੂੰ ਠੀਕ ਨਹੀਂ ਹੁੰਦੀ ਤੇ ਮੇਰਾ ਸਾਹ ਸੁੱਕ ਜਾਂਦਾ। ਪਰ ਮੰਮੀ ਤੂੰ ਵੀ ਨਾ, ਮੈਨੂੰ ਲੱਗਦਾ ਹੁਣ ਮੈਂ ਤੈਨੂੰ ਚੰਗੀ ਨਹੀਂ ਗੀ ਲੱਗਦੀ।
ਨਹੀਂ ਨਹੀਂ, ਚੰਗੀ ਕਿਉਂ ਨਹੀਂ ਲੱਗਦੀ ਧੀਏ, ਚੰਗੀ ਤੇ ਲੱਗਦੀ ਆ, ਪਰ ਜੇ ਮੈਂ ਹੁਣ ਨਾ ਤੈਨੂੰ ਡੁੱਲੇ ਵਿਗੜੇ ਤੋਂ ਰੋਕਾਂ ਤਾਂ ਕੌਣ ਰੋਕੇ ਦੱਸ?
ਮੈਂ ਤੇ ਆਨੀ ਆ, ਪਰ ਨਹੀਂ ਮੰਮੀ ਮੈਨੂੰ ਲੱਗਦਾ ਤੂੰ ਕਿਸੇ ਲੰਗੜੇ ਲੂਲੇ ਦੇ ਲੜ ਹੁਣ ਮੈਨੂੰ ਲਾ ਹੀ ਦੇਣਾ।
ਨਹੀਂ ਮੈਂ ਲੰਗੜੇ ਲੁੱਲੇ ਤੇ ਤੇਰਾ ਰਿਸ਼ ਹਾਏ ਹਾਏ ਗੁਰਮੀਤ, ਲੋਕਾਂ ਨੂੰ ਵੀ ਅਕਲ ਨਹੀਂ ਆਉਂਦੀ ਗੱਲ ਕਰਨ ਲੱਗਿਆ।
ਮੈਂ ਵੀ ਤੈਨੂੰ ਬੋਝ ਲੱਗਣ ਲੱਗ ਪਈ।
ਪੁੱਤ ਇੱਕ ਰਿਸ਼ਤਾ ਕਹਿਣ ਡਏ ਆ, ਰਿਸ਼ਤਾ ਆਇਆ ਵਾ, ਕੋਈ ਜਨਾਨੀ ਮੈਨੂੰ ਕਹਿਣ ਡਈ ਵੀ ਰਿਸ਼ਤਾ ਕਰ ਲਾ ਆਪਣੀ ਕੁੜੀ ਦਾ, ਪਰ ਮੁੰਡਾ ਥੋੜਾ ਜਿਹਾ ਵੱਡੀ ਉਮਰ ਦਾ, ਦੋ ਉਹਦੇ ਨਿਆਣੇ ਆ। ਤੇ ਮੈਂ ਕਿਹਾ ਦੱਸ ਕੀ ਤੇਰੇ ਨਾਲ ਗੱਲ ਕਰਨੀ ਤੇ ਕੀ ਨਹੀਂ, ਮੈਨੂੰ ਤੇ ਗੱਲ ਕਰਦੀ ਨੂੰ ਵੀ ਸ਼ਰਮ ਆਉਣ ਡਈ ਸੀ।
ਦੋ ਨਿਆਣੇ? ਮੰਮੀ ਲੋਕੀ ਦਾਜ ਕੁੜੀਆਂ ਦਾ ਬਣਾਉਂਦੇ ਆ, ਦੇਣ ਨੂੰ ਚਾਦਰਾਂ ਭਾਂਡੇ। ਹਾਏ ਹਾਏ ਉਹਨਾਂ ਮੁੰਡਿਆਂ ਨੇ ਔਂਤਰਿਆਂ ਨੇ ਵਰੀ ਦੇ ਵਿੱਚ ਨਿਆਣੇ ਰੱਖਣੇ ਆ। ਕਮਾਲ ਕਰਦੀ ਮੰਮੀ, ਗੁੱਸਾ ਚੜਾਉਣੀ ਆ। ਐਸੇ ਗੱਲ ਤੇ ਮੈਂ ਕਹਿੰਨੀ ਜੇ ਨਹੀਂ ਸਾਡੇ ਘਰ ਰਿਜ਼ਕ ਹੈਗਾ, ਨਹੀਂ ਅਸੀਂ ਦਾਜ ਦੇ ਸਕਦੇ, ਦਾਜ ਤੋਂ ਬਗੈਰ ਕੀ ਗਲਤੀ ਪੋਦੀ ਭੁਗਤੀ ਹੈ ਨੀ ਗੀ, ਰਹਿਣ ਦੇ ਤੂੰ। ਜੇ ਮੈਂ ਤੈਨੂੰ ਬੋਝ ਲੱਗਦੀ ਆ ਮੈਂ ਚੱਲ ਜਾਂਦੀ ਕਿਤੇ ਓਦਾਂ ਹੀ।
ਨਹੀਂ ਨਹੀਂ, ਜਾਣਾ ਕਿਉਂ ਆ, ਮੈਂ ਕਿਹੜੀ ਹਾਂ ਕਰਤੀ ਅਜੇ, ਮੈਂ ਤਾਂ ਗੱਲ ਉਹਦੀ ਸੁਣੀ, ਹੁਣ ਅਗਲਾ ਕਹਿੰਦਾ ਹੀ ਆ ਨਾ, ਤੇ ਮੈਂ ਹੁਣ ਸੁਣਨੀ ਵੀ ਪੈਣੀ ਸੀ ਪੁੱਤ, ਜਦੋਂ ਘਰ ਗਰੀਬੀ ਹੋਵੇ ਨਾ ਕਈ ਗੱਲਾਂ ਸੁਣਨੀਆਂ ਪੈਂਦੀਆਂ ਵਾ। ਤੇ ਕੋਈ ਗੱਲ ਨਹੀਂ, ਆਪਾਂ ਵੇਖ ਵਿਚਾਰ ਕੇ ਕਰਨਾ, ਪਰ ਧੀਏ ਕਰਨਾ ਤਾਂ ਹੈਗਾ ਹੀ ਆ।
ਵੇਖ ਲਾ ਮੰਮੀ, ਮੇਰੀ ਸੁਣ ਲਾ ਗੱਲ, ਮੈਂ ਆਂਦੀ ਚੰਗੀ ਤੇ ਨਹੀਂ ਲੱਗਦੀ, ਏਦਾਂ ਉਦਾਂ ਦਾ ਰਿਸ਼ਤਾ ਨਹੀਂ ਕਰਨਾ। ਜੇ ਕਰਨਾ ਤੇ ਮੈਂ ਰਾਜਕੁਮਾਰ ਹੀ ਲੱਭਣਾ। ਮੈਂ ਵੀ ਲੋਕਾਂ ਦੇ ਮੂੰਹ ਬੰਦ ਕਰਨੇ ਵੀ ਬਿਨਾਂ ਦਾਜ ਤੋਂ ਕਿਹੜਾ ਧੀਆਂ ਸੌਖੇ ਘਰ ਨਹੀਂ ਜਾ ਸਕਦੀਆਂ।
ਲੈ ਦੱਸ।
ਨਹੀਂ ਤੇ ਭਾਵੇਂ ਸਾਰੀ ਉਮਰ ਇੱਕ ਵਾਰੀ ਬੈਠੀ ਰਵਾਂ, ਮੈਂ ਕਰਨਾ ਹੀ ਨਹੀਂ ਵਿਆਹ।
ਅੱਗੇ ਤੇਰੀਆਂ ਆਹੋ ਅੜੀਆਂ ਨੇ ਤੇਰੀ ਵੱਡੀ ਉਮਰ ਕਰ ਦਿੱਤੀ ਆ, ਤੇ ਤੂੰ ਫੇਰ ਉਹ ਗੱਲ ਫੇਰ ਅੜੀ ਲੈ ਕੇ ਬਹਿ ਗਈ।
ਮੰਮੀ
ਕਿਹੜਾ ਤੈਨੂੰ ਰਾਜਕੁਮਾਰ ਵਿਆਹੁਣ ਆਜੂ ਦੱਸ ਮੈਨੂੰ ਧੀਏ? ਘਰ ਸਾਡੇ ਗਰੀਬੀ, ਘਰ ਸਾਡੇ ਖਾਣ ਨੂੰ ਨੀ, ਤਰਲਿਆਂ ਨਾਲ ਮੈਂ ਤੈਨੂੰ ਪਾਲਣ ਡਈ ਆ ਤੇ ਤੂੰ ਰਾਜਕੁਮਾਰ ਭਾਲਣ ਡਈ ਆਂ।
ਮੰਮੀ ਤੁਸੀਂ ਵੀ ਹੱਦ ਕਰਦੇ ਹੁੰਨੇ ਆ, ਤੁਸੀਂ ਆਪੋ ਹੀ ਆਖੀ ਜਾਂਦੇ ਆ ਤੇਰੀਆਂ ਇੰਨਾ ਗੱਲਾਂ ਕਰਕੇ ਤੇਰੀ ਉਮਰ ਵੱਡੀ ਹੋ ਗਈ। ਮੰਮੀ ਛੜੇ ਰਹਿੰਦੇ ਵੇਖੇ ਆ ਤੇ ਸੁਣੇ ਵੀ ਆ ਵੀ ਫਲਾਣਾ ਛੜਾ, ਛੜੀ ਨਹੀਂ ਕਦੇ ਕਿਸੇ ਨੇ ਸੁਣੀ। ਕਿਉਂ ਕਿਸੇ ਦੀ ਧੀ ਵੱਡੀ ਉਮਰ ਕਰਕੇ ਰਹੀ ਹੋਵੇ ਤੇ ਅਜੇ ਤੱਕ ਛੜੀ ਨਾ ਪੈਂਦਾ ਕਿਸੇ ਦਾ। ਜਾ ਮੰਮੀ ਆਪਣੀ ਐਕਸਟਰਾ ਹੀ ਤੂੰ ਲੈ ਕੇ ਬੈਠੀ ਰਹਿਨੀ ਆ ਸੋਚਾਂ। ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਦੱਸਣੀ, ਉਹ ਫੂਕੀ ਲਾ ਵਿਆਹ ਨੂੰ। ਮੇਰੀ ਗੱਲ
ਵਿਆਹ ਕਰੀ ਨਾ, ਏਦਾਂ ਹੀ ਬੈਠੀ ਰਹੀ ਫਿਰ।
ਮੰਮੀ ਮੈਂ ਤੈਨੂੰ ਕੀ ਆਨੀ ਮੈਨੂੰ ਦੱਸ।
ਨਹੀਂ ਹੋਰ ਦੋ ਸਾਲ ਸਾਲ ਲੰਘ ਗਿਆ ਤੇ ਰਿਸ਼ਤਾ ਆਉਣਾ ਹੀ ਨੀਗਾ ਧੀਏ। ਤੈਨੂੰ ਨੀ ਪਤਾ, ਮੈਨੂੰ ਤੇ ਝੋਰਾ ਖਾਈ ਜਾਂਦਾ ਵੀ ਕਿਹੜਾ ਵੇਲਾ ਤੂੰ ਆਪਣੇ ਘਰ ਜਾ ਤੇ ਮੇਰਾ ਫਿਕਰ ਲੱਥੇ। ਹੁਣ ਮੈਂ ਕਿਤੇ ਕੰਮ ਕਰ ਜਾਂਦੀ ਤੇ ਮੈਂ ਦੌੜੀ ਘਰ ਆਉਣੀ ਆ ਵੀ ਕਿ ਮੈਂ ਘਰ ਜਾਵਾਂ, ਵੇਖਾਂ ਘਰ ਕੱਲੀ ਹੋਣੀ ਕੁੜੀ।
ਜਿੱਦਣ ਤੇ ਤੋਂ ਰੋਟੀ ਨਾ ਨਾ ਖਵਾਈ ਜਾਊ, ਮੈਨੂੰ ਰਿਸ਼ਤਾ ਨਾ ਆਊ, ਦੱਸਦੀ ਤੂੰ, ਮੈਂ ਆਪੇ ਸਾਧਨੀ ਬਣ ਜੂੰਗੀ।
ਲੈ ਦੱਸ, ਤੇ ਫਿਰ ਕੋਈ ਸਾਧ ਲੱਭੇਗੀ?
ਆ ਰਹਿਣ ਦੀ ਤੂੰ। ਮੰਮੀ ਛੱਡ ਪਰੇ, ਮੇਰੀ ਗੱਲ ਨਹੀਂ ਸੁਣਦੀ। ਭੂਆ ਦਾ ਫੋਨ ਆਇਆ ਹੈ।
ਹੂੰ, ਕੀ ਆਂਦੀ ਭੂਆ ਹੁਣ?
ਭੂਆ ਕਹਿੰਦੀ ਸੀ ਮੈਂ ਤੇਰੇ ਲਈ ਦੋ ਤਿੰਨ ਸੂਟ ਲਏ ਆ।
ਬਸ ਤੈਨੂੰ ਤਾਂ ਸੂਟਾਂ ਨਾਲ ਮਤਲਬ ਵਾ। ਭੂਆ ਨੇ ਤੈਨੂੰ ਕਹਿਤਾ ਸੂਟ ਲੈ, ਸੂਟ ਹੀ ਪਾ ਛੱਡਨੇ ਪੁੱਤ।
ਮੰਮੀ ਕਿੰਨੇ ਕੁ ਪਾਉਣੀ ਆ? ਆ ਇੱਕੋ ਸੂਟ ਧੋ ਲੈਨੀ ਤੇ ਪਾ ਲੈਨੀ, ਜਿਹੜਾ ਇੱਕ ਰੱਖਿਆ ਤੈਨੂੰ ਮੈਂ ਆਖਿਆ ਕਿਤੇ ਜਾਣਾ ਪੈ ਜਾਂਦਾ ਵਾ ਤਾਂ ਮੈਂ ਪਾਉਂਦੀ ਨੀ, ਉਹ ਵੀ ਤੂੰ ਮੈਨੂੰ ਆਨੀ ਪਾ ਲਾ ਪਾ ਲਾ, ਤੇਰਾ ਤੇ ਇਰਾਦਾ ਵੀ ਕਿਤੇ ਨਵਾਂ ਸੂਟ ਪਾ ਕੇ ਜਾਵੇ ਨਾ ਤੇ ਨਾ ਇਹ ਚੰਗੀ ਲੱਗੇ।
ਜਾਣਾ ਤੂੰ ਕਿੱਥੇ ਆ? ਹੈਗਾ ਕੋਈ ਸਾਡਾ ਥਾਂ ਜਾਣ ਦਾ?
ਮੰਮੀ।
ਹਾਂ ਪੁੱਤ।
ਕੋਮਲ ਹਮੇਸ਼ਾ ਹੀ ਇਦਾਂ ਕਰਦੀ ਆ, ਮੈਨੂੰ ਬੜਾ ਦੁੱਖ ਲੱਗਾ ਤੁਹਾਨੂੰ ਇੰਨਾ ਪੁੱਠਾ ਸਿੱਧਾ ਬੋਲਣ ਦੀ ਆ।
ਵੇ ਪੁੱਤ ਏਦਾਂ ਤਾਂ ਨਹੀਂ ਕਰਦੀ, ਅੱਜ ਹੀ ਪਤਾ ਨਹੀਂ ਇਹਨੂੰ ਕਿੱਥੋਂ ਇੰਨਾ ਗੁੱਸਾ ਆ ਗਿਆ। ਮੈਂ ਠੀਕ ਨਹੀਂ ਸੀ। ਗੱਲ ਪਤਾ ਪੁੱਤ ਕੀ ਆ, ਕੰਮ ਵੀ ਕਰਨਾ ਪਿਆ ਤੇ ਆਪਣਾ ਟਿਫਨ ਵੀ ਪੈਕ ਕਰਨਾ ਪਿਆ ਤੇ ਉਹ ਅੱਗ ਦਾ ਭਬਾਕਾ ਹੀ ਹੋ ਗਈ।
ਮੰਮੀ ਉਹ ਤੇ ਚੱਲ ਕੋਈ ਗੱਲ ਨਹੀਂ ਆ, ਨੌ ਸੱਸ ਦੀ ਜਿਹੜੀ ਆ ਸੌ ਨੋਕ ਝੋਕ ਹੁੰਦੀ ਰਹਿੰਦੀ ਆ, ਮੈਂ ਨਹੀਂ ਉਹਦੇ ਵਿੱਚ ਬੋਲਦਾ, ਕੋਈ ਗੱਲ ਨਹੀਂ ਆ, ਪਰ ਰੁਪਿੰਦਰ ਨੂੰ ਇਹਨੂੰ ਕਹਿ ਕਰ ਮਾੜਾ ਚੰਗਾ ਨਾ ਬੋਲਿਆ ਕਰੇ। ਉਹ ਵਿਚਾਰੀ ਅੱਗੇ ਆ, ਉੱਥੋਂ ਸਹੁਰਿਆਂ ਘਰੋਂ ਧੱਕੇ ਖਾਂਦੀ ਇੱਥੇ ਆਈ ਆ, ਤੇ ਜੇ ਆਪਾਂ ਨਹੀਂ ਉਹਦਾ ਸਾਥ ਦੇਵਾਂਗੇ ਤੇ ਦੱਸ ਹੋਰ ਕੌਣ ਦੇਊਗਾ ਸਾਥ ਉਹਦਾ ਵਿਚਾਰੀ ਦਾ?
ਵੇ ਪੁੱਤ ਇਹ ਤੇ ਉਹਦੇ ਸਮਝਣ ਦੀ ਗੱਲ ਵਾ ਨਾ, ਉਹ ਆਂਦੀ ਆ ਵੀ ਰੁਪਿੰਦਰ ਹੀ ਸਾਰਾ ਕੰਮ ਕਰੇ ਤੇ ਜਾਂ ਮੰਮੀ ਕਰੇ, ਮੈਂ ਕੰਮ ਵੀ ਨਾ ਕਰਾਂ, ਤੇ ਜਿੱਦਣ ਕਰਨਾ ਪੈਂਦਾ ਉਦਣ ਏਦਾਂ ਹੀ ਕਰਦੀ। ਤੂੰ ਤੇ ਅੱਜ ਹੀ ਵੇਖੀ ਅਜੇ।
ਮੰਮੀ ਇਹ ਗੱਲ ਬਹੁਤ ਗਲਤ ਗਲਤ ਵਾਏ ਦੀ ਵਾਲੀ ਗੱਲ। ਚਲੋ ਮੰਨ ਲਓ ਰੁਪਿੰਦਰ ਘਰ ਦੇ ਵਿੱਚ ਰਹਿੰਦੀ ਆ, ਜੇ ਕੰਮ ਨਾ ਕਰੂ ਤੇ ਫਿਰ ਕੀ ਹੋ ਚੱਲਿਆ ਵਾ? ਕੋਈ ਭਾਰ ਟੁੱਟ ਚੱਲਿਆ ਕਿਤੇ? ਉਹ ਵਿਚਾਰੀ ਧੀ ਧਿਆਣੀ ਆ ਘਰ ਦੇ ਵਿੱਚ। ਮੰਮੀ ਅੱਜ ਤੋਂ ਪਹਿਲਾਂ ਵੀ ਇੱਥੇ ਰਹਿੰਦੀ ਰਹੀ, ਵਿਆਹ ਤੋਂ ਪਹਿਲਾਂ ਕਿਹੜਾ ਹੀ ਉਹਨੂੰ ਇੰਨਾ ਕੰਮ ਕਰਦੇ ਰਿਹਾ? ਸਾਡੀ ਤਾਂ ਲਾਡਲੀ ਦੋ ਭਰਾਵਾਂ ਦੀ ਭੈਣ ਵਾ ਉਹ।
ਹੈ ਤੇ ਸਹੀ ਆ ਮਨੀ, ਪਰ ਬਗਾਨੀਆਂ ਧੀਆਂ ਥੋੜੀ ਲਾਡਲੀ ਸਮਝਦੀਆਂ, ਉਹਨਾਂ ਦੇ ਦਿਲ 'ਚ ਹੁੰਦਾ ਵੀ ਨਨਾਣ ਆਈ ਐ, ਨੌਕਰਾਣੀ ਆ, ਇਹਨੂੰ ਕੰਮ ਡਾਲੋ। ਹੈਂ ਤੁਸੀਂ ਤੇ ਸਮਝਦੇ ਜੇ ਆਪਣੀ ਭੈਣ ਦਾ ਦੁੱਖ, ਉਹਨੂੰ ਕਾਹਦਾ ਦੁੱਖ ਵਾ? ਉਹ ਬਸ ਆਂਦੀ ਮੈਂ ਕਮਾਈ ਕਰਦੀ, ਮੈਂ ਤਨਖਾਹ ਲੈਨੀ, ਮੈਂ ਉਹ ਕਰਦੀ, ਮੈਂ ਬਸ ਉਹ ਤਨਖਾਹ ਹੀ ਪੁੱਤ ਸਿਰ ਤੇ ਚੜੀ ਜਾਂਦੀ, ਕੀ ਕਰਾਂ।
ਮੰਮੀ ਤਨਖਾਹ ਲੈਂਦੀ ਆ, ਆਪਣੇ ਲੈਂਦੀ ਆ, ਸਾਨੂੰ ਥੋੜਾ ਦਿੰਦੀ ਆ। ਸਾਨੂੰ ਕਿੰਨੇ ਕੁ ਦੇ ਦਿੰਦੀ ਕਿਤੇ ਦੱਸ ਨੂੰ ਪਹਿਲਾਂ?
ਹੁਣ
ਜੇ ਸਾਂਝੇ ਘਰ ਦੇ ਵਿੱਚ ਕੋਈ ਚੀਜ਼ ਲੈ ਲਈਦੀ ਆ ਤੇ ਉਹਦੇ ਵਿੱਚ ਮੈਂ ਵੀ ਤੇ ਹਿੱਸਾ ਪਾਉਣਾ ਵਾ। ਮੋਟਰਸਾਈਕਲ ਦਾ ਮਿਹਣਾ ਮਾਰ ਕੇ ਚਲੇਗੀ, ਦੱਸ ਭਲਾ ਤੂੰ ਕਦਾ ਲਿਆ ਵਾ? ਜੇ ਮੈਂ ਵੀ ਤਾਂ ਪੈਲੀ ਚੋਂ ਕਮਾਈ ਕਰਕੇ ਦਿੱਤੇ ਹੀ ਆ ਕੁਝ ਪੈਸੇ।
ਪੁੱਤ ਉਹ ਆਂਦੀ ਆ ਵੀ ਸਭ ਕੁਝ ਮੈਂ ਹੀ ਬਣਾਇਆ ਵਾ, ਤੁਸੀਂ ਜਿਹੜਾ ਬਣਾਇਆ ਉਹ ਤੇ ਸਾਰਾ ਫੇਲ ਵਾ, ਤੁਸੀਂ ਥੋੜਾ ਕਮਾਈ ਕੀਤੀ। ਉਹ ਜਿਹੜਾ ਸੱਠ ਹਜ਼ਾਰ ਲੈਂਦੀ ਆ ਨਾ ਮਹੀਨੇ ਬਾਅਦ ਤਨਖਾਹ, ਤਾਂ ਉਹ ਸੱਠ ਹੀ ਤਾਲੂ ਤੇ ਚੜਿਆ ਰਹਿੰਦਾ ਰਾਤ ਦਿਨ, ਬਸ ਮੈਂ ਤਨਖਾਹ ਲੈਣੀ, ਮੈਂ ਕਮਾਈ ਕਰਦੀ, ਬਾਕੀ ਸਾਰੇ ਆਂਦੀ ਵਿਹਲੇ ਖਾਣ ਵਾਲੇ ਹੀ ਆ। ਮੈਂ ਤੇ ਪੁੱਤ ਤੁਹਾਨੂੰ ਦੱਸਦੀ ਨਹੀਂ ਆ ਵੀ ਤੁਹਾਡਾ ਪਾਟਕ ਪਊਗਾ, ਪਰ ਅੱਜ ਤੂੰ ਉੱਤੇ ਆ ਗਿਆ, ਤੂੰ ਕੰਨੀ ਸਭ ਕੁਛ ਸੁਣ ਹੀ ਲਿਆ।
ਚੱਲ ਸ਼ੁਕਰ ਆ ਇੰਨਾ ਵੀ ਚੱਲ ਇਹਦੀ ਤੇ ਕੋਈ ਗੱਲ ਨਹੀਂ ਆ, ਇਹ ਬੋਲਦੀ ਤੇ ਕੋਈ ਚੱਕਰ ਨਹੀਂ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜੱਗੀ ਆ, ਜੱਗੀ ਸਿਆਣਾ ਵਾ, ਚੱਲ ਕੋਈ ਗੱਲ ਨਹੀਂ ਆ, ਜੱਗੀ ਤੇ ਨਹੀਂ ਕੁਝ ਕਹਿੰਦਾ ਨਾ।
ਜੇ ਜੱਗੀ ਪੁੱਤ ਫਿਰ ਉਹਨੂੰ ਤੇ ਪਤਾ ਜੱਗੀ ਨੂੰ ਵੀ ਮੇਰਾ ਪਰਿਵਾਰ ਵਾ, ਉਹ ਤੇ ਫੇਰ ਵੀ ਤੈਨੂੰ ਪਤਾ ਅਸੀਂ ਤੇ ਉਹਨੂੰ ਆਪਣੀ ਸਮਝਦੇ ਆ ਵੀ ਅਸੀਂ ਵਿਆਹ ਕੇ ਲਿਆਏ, ਸਾਡੀ ਨੂੰਹ ਧੀ ਆ, ਉਹ ਫੇਰ ਵੀ ਬਗਾਨੀ ਦੀ ਬਗਾਨੀ ਬਣਦੀ ਆ ਨਾ, ਜੱਗੀ ਤੇ ਆਪਣਾ ਬਣਦਾ ਵਾ, ਉਹ ਨਹੀਂ ਬਣਨ ਦਿੰਦੀ। ਇੰਨਾ ਸ਼ੁਕਰ ਕਰ ਜੇ ਜੱਗੀ ਜਿਹੜਾ ਉਹਦੇ ਮਗਰ ਨਹੀਂ ਲੱਗਦਾ, ਜਿੱਦਣ ਪੁੱਤ ਉਹਦੇ ਮਗਰ ਲੱਗ ਗਿਆ ਨਾ, ਉਦਣ ਵੇਖੀ ਇਹਦੋਂ ਵੀ ਜ਼ਿਆਦਾ ਇਹਨੇ ਪਟਾਕੇ ਪਾਉਣੇ ਆ।
ਹੱਦ ਹੋ ਗਈ ਮੰਮੀ, ਵੇਖ ਲੈ।
ਜਨਾਬ, ਕੀ ਗੱਲ ਅੱਜ ਤਿਆਰ ਸ਼ਿਆਰ ਹੋ ਗਏ ਤੇ ਘਰੇ ਹੀ ਜਾਣਾ ਨੀ ਜੋਬ ਤੇ?
ਜੋਬ ਤੇ ਸਵਾਹ ਜਾਣਾ ਆ। ਆਹ ਤੁਹਾਡੀ ਮੰਮੀ ਨੇ ਤੇ ਉਹ ਜਿਹੜਾ ਤੁਹਾਡਾ ਭਰਾ ਵੇਲੜ ਸਿਰ ਸਿਰ ਮੇਰਾ ਨਾਲ ਦਿਮਾਗ ਖਰਾਬ ਕਰਤਾ ਆ, ਜਾਣ ਜੋਗੀ ਛੱਡਿਆ ਉਹਨਾਂ ਨੇ ਮੈਨੂੰ।
ਲੈ, ਕੀ ਗੱਲ ਹੋ ਗਈ ਆ? ਬੜੀ ਗੁੱਸੇ 'ਚ ਆ ਅੱਜ।
ਗੁੱਸੇ ਨਾ ਹੋਵਾਂ ਤੇ ਹੋਰ ਕੀ ਕਰਾਂ? ਇੱਕ ਤੇ ਮੈਂ ਸਵੇਰੇ ਉੱਠ ਕੇ ਰੋਟੀ ਬਣਾਈ ਸਾਰੇ ਟੱਬਰ ਲਈ, ਨਾ ਮੇਰੇ ਕੱਪੜੇ ਪ੍ਰੈਸ, ਤੇ ਅੱਗੋਂ ਮੈਨੂੰ ਕਹਿਣ ਦੇ ਕੱਪੜੇ ਪ੍ਰੈਸ ਕਰਕੇ ਦੇ ਉਹਦੇ। ਉਹਨੂੰ ਬਸ ਮੇਰੇ ਮੂੰਹ ਸੁਣਨ ਲੱਗਾ ਹੀ ਸ਼ੁਹਾਰੇ ਤੇ ਜਾਣਾ ਹੈ ਉਹਨੇ।
ਚੱਲ ਕੋਈ ਗੱਲ ਨਹੀਂ ਜਨਾਬ, ਠੰਡੇ ਪੋ ਥੋੜਾ।
ਕੋਈ ਗੱਲ ਨਹੀਂ ਨੀ, ਅੱਜ ਮੇਰੇ ਉਹ ਗਲ ਪਿਆ ਆ, ਤੁਸੀਂ ਉਹਨੂੰ ਬੜਾ ਲਾਡਲਾ ਰੱਖਿਆ, ਕਦੀ ਮੋਟਰਸਾਈਕਲ ਦੇ ਦੇ, ਕਦੀ ਆਹ ਦੇ ਦੇ।
ਉਹ ਕੋਮਲ, ਮੇਰੀ ਗੱਲ ਸੁਣ, ਮੈਨੂੰ ਗੱਲ ਦੱਸਣੀ ਹੈ ਤੇ ਸਿੱਧੀ ਦੱਸ, ਸਪਸ਼ਟ ਦੱਸ, ਕੀ ਗੱਲ ਹੋਈ ਆ?
ਹੱਦ ਹੋ ਗਈ ਆ, ਮੈਂ ਤੁਹਾਨੂੰ ਗੱਲ ਦੱਸਣ ਵੀ ਡਈ ਆ, ਫਿਰ ਸਪਸ਼ਟ ਕਰੀ ਜਾਂਦੇ ਆ। ਮੈਂ ਕਹਿਣ ਤੇ ਡਈ ਆ ਮੈਂ ਰੋਟੀ ਬਣਾ ਕੇ ਨਿਕਲੀ ਆ, ਤੈਨੂੰ ਪਤਾ ਤੇ ਹੈ ਆ ਨੌ ਵਜੇ ਸਕੂਲ ਲੱਗ ਜਾਂਦਾ, ਪੌਣੇ ਅੱਠ ਹੋ ਗਏ ਸੀ ਤੇ ਮੈਂ ਰੋਟੀ ਬਣਾਈ ਫਟਾਫਟ ਤੇ ਆਪਣਾ ਚੱਲੀ, ਨਾ ਮੈਂ ਸੂਟ ਪ੍ਰੈਸ ਕੀਤਾ ਤੇ ਮੰਮੀ ਮੈਨੂੰ ਮੈਂ ਮੰਮੀ ਨੂੰ ਹਜੇ ਦੱਸਣ ਹੀ ਡਈ ਆ ਕਿ ਮੰਮੀ ਮੈਂ ਚੱਲੀ, ਤੇ ਅੱਗੋਂ ਮੰਮੀ ਨੇ ਆਰਡਰ ਮਾਰਤਾ ਇਹ ਕੱਪੜੇ ਪ੍ਰੈਸ ਕਰ ਦੇ।
ਅੱਛਾ,
ਆਪਣੇ ਮੈਂ ਕੀਤੇ ਨਹੀਂ ਆ, ਜਿੰਨੇ ਡਿਊਟੀ ਤੇ ਜਾਣਾ ਉਹਦੇ ਕਰਦੇ ਵੇਲੜ ਦੇ।
ਤੇ ਕੋਈ ਗੱਲ ਨਹੀਂ ਕੋਮਲ, ਫੇਰ ਕੀ, ਪੰਜ ਮਿੰਟ ਲੇਟ ਹੋ ਜਾਂਦੀ, ਤੂੰ ਕਰ ਜਾਂਦੀ।
ਫਿਰ ਕੀ? ਮੈਂ ਜੱਗੀ ਡਿਊਟੀ ਤੇ ਜਾਣਾ ਹੈ, ਤੁਹਾਨੂੰ ਵੀ ਪਤਾ ਨਾ ਆਨਲਾਈਨ ਅੱਜ ਕੱਲ ਲੱਗਣ ਡੀਆਂ ਅਟੈਂਡੈਂਸ। ਮੈਂ ਤੇ ਉਹਨੂੰ ਇੰਨੇ ਕਹਿ ਬੈਠੀ ਮਾਤਾ ਨੂੰ ਕਿ ਆਪੇ ਵਿਆਹ ਹੁੰਦਾ ਹੈ ਤੇ ਵੇਖ ਲਾਂਗੀ ਮੈਂ, ਉਹ ਤੇ ਐ ਹਲਕੇ ਕੁੱਤੇ ਵਾਂਗੂ ਮੈਨੂੰ ਪੈ ਗਿਆ, ਪਤਾ ਨਹੀਂ ਕਿੱਥੋਂ ਆਇਆ ਸੀ।
ਕੋਮਲ, ਤੈਨੂੰ ਕੀ ਲੱਗੀ ਉਹਦੇ ਵਿਆਹ ਨਾ ਹੋਏ ਨਾ ਹੋਏ? ਮੈਂ ਤਾਂ ਚਾਹੁੰਦਾ ਵਾਂ ਕਿ ਨਾ ਹੀ ਵਿਆਹ ਹੋਏ, ਉਹਦੇ ਹਿੱਸੇ ਦੀ ਵੀ ਜਾਇਦਾਦ ਮੈਨੂੰ ਮਿਲ ਜੇ।
ਜਾਇਦਾਦ ਮਿਲਣ ਲੱਗੀ ਇੱਥੇ, ਅਗਲਾ ਕਹਿੰਦਾ ਮੈਂ ਯੂਪੀ ਬਿਹਾਰ ਤੋਂ ਲੈ ਆਉਣੀ ਏ।
ਉਹ ਚੱਲ ਕੋਈ ਨਹੀਂ, ਆਉਣੀ ਤੇ ਫੇਰ ਉਹੀ ਆ, ਤੈਨੂੰ ਪਤਾ ਹੀ ਆ।
ਉਹ ਤੇ ਮੈਨੂੰ ਪਤਾ ਵਾ, ਪਰ ਆ ਜਿਹੜੀ ਇਹਨੇ ਸਿਰ ਸਿਰ ਮੇਰੇ ਨਾਲ ਕੀਤੀ ਹੈ ਨਾ, ਇਹਦੀ ਤੁਸੀਂ ਗੱਲ ਕਰ ਲਓ, ਇਹਨੂੰ ਹੁਣੇ ਚੁੱਪ ਕਰਾ ਲਓ ਤੇ ਠੀਕ ਆ, ਨਹੀਂ ਤਾਂ ਭੂਆ ਹੀ ਚੜਿਆ ਨਾ, ਮੈਂ ਨਹੀਂ ਜੇ ਵੇਖਣਾ। ਮੈਂ ਹਜੇ ਤੁਹਾਨੂੰ ਕੱਲ ਪਰਸੋਂ ਕਹਿਣ ਡਈ ਸੀ ਕਿ ਆਪਣਾ ਘਰ ਬਣਾ ਲਈਏ ਬਣਾ ਲਈਏ, ਆਹੀ ਗੱਲਾਂ ਸੁਣਨ ਨੂੰ ਮੈਨੂੰ ਰੱਖਿਆ ਜੇ ਇਸ ਘਰ 'ਚ। ਉਦੋਂ ਤੁਸੀਂ ਵੀ ਝੱਟ ਦਾ ਹੀ ਵਿਆਹ ਕਰਾ ਲਿਆ ਸੀ, ਨਾ ਕੁਛ ਕੰਮ ਨਾ ਕੋਈ ਕਾਰ। ਬੰਦਾ ਸਰਕਾਰੀ ਨੌਕਰੀ ਤੁਹਾਡੀ ਹੋਏ ਤੇ ਮੈਨੂੰ ਵੇਖਣਾ ਤਾਂ ਨਾ ਨਾ ਪਏ ਕਿਸੇ ਵੱਲ, ਕੱਲੀ ਮੈਂ ਹੀ ਬਸ ਕਰਾਂ ਇੱਧਰ ਉੱਧਰ ਵੀ ਜਿੰਨੇ ਪੈਸੇ ਦੇਣੇ ਨੇ, ਨਾਲੇ ਗੱਲਾਂ ਸੁਣਾ ਫਰੀ ਦੀਆਂ।
ਉਹ ਕੋਮਲ, ਤੂੰ ਘਰ ਵਾਲੀ ਭੱਜਦੀ ਆ, ਹਰ ਵਾਰੀ ਇੱਕੋ ਹੀ ਗੱਲ ਕਰਦੀ ਆ। ਤੈਨੂੰ ਪਤਾ ਵਾ ਜਦੋਂ ਕੁਝ ਪਾਉਣਾ ਹੈ ਨਾ ਤੇ ਕੁਝ ਖੋਣਾ ਹੀ ਪੈਂਦਾ ਵਾ, ਗੱਲਾਂ ਸੁਣਨੀਆਂ ਪੈਂਦੀਆਂ ਦੋ ਚਾਰ। ਫਿਰ ਕੀ ਹੈ ਜੇ ਸੁਣਾਤੀ ਆ ਤੇ ਫਿਰ ਵੀ ਮੇਰੀ ਗੱਲ ਸੁਣ, ਮਾਤਾ ਸਾਰਾ ਦਿਨ ਕੰਮ ਕਰਦੀ ਆ ਤੇ ਅਸੀਂ ਦੋਵੇਂ ਚੱਲ ਜਾਂਦੇ ਡਿਊਟੀ ਤੇ, ਤੈਨੂੰ ਹੱਥ ਤੱਕ ਨਹੀਂ ਲਾਉਣ ਦਿੰਦੀ। ਤੇ ਜੇ ਤੂੰ ਗੱਲਾਂ ਨਹੀਂ ਸੁਣਨੀਆਂ ਚਾਹੁੰਦੀ ਤੇ ਤੂੰ ਡਿਊਟੀ ਤੇ ਆ ਕੇ ਕੰਮ ਕਰ ਲਿਆ ਕਰੇਂਗੀ। ਕੋਮਲ, ਕਿਹੜੀਆਂ ਸੋਚਾਂ 'ਚ ਪੈ ਗਈ ਆ?
ਹੋ ਨਹੀਂ ਨਹੀਂ ਕੁਛ ਨਹੀਂ, ਵੈਸੇ ਮੰਮੀ ਨਾਲ ਨਹੀਂ ਮੇਰੀ ਕੋਈ ਗੱਲ। ਆ ਜਿਹੜਾ ਅਜਗਰ ਵਾਂਗੂ ਰਿੜਦਾ ਫਿਰਦਾ ਨਾ ਘਰ 'ਚ, ਇਹਦੀਆਂ ਡੇਲੀਆਂ ਮੈਨੂੰ ਚੰਗੀਆਂ ਨੀ ਲੱਗਦੀਆਂ।
ਉਹ ਚੱਲ ਕੋਈ ਨਹੀਂ, ਉਹਦਾ ਵੀ ਸੁਭਾਅ ਏਦਾਂ ਦਾ ਹੀ ਏ, ਆਪ ਐਡਜਸਟ ਕਰ ਲਿਆ ਕਰੋ ਮਾੜਾ ਮੋਟਾ। ਚੱਲ ਛੱਡ ਪਰੇ, ਮੇਰੀ ਜਾਨ ਨੇ ਬਣਾਇਆ ਕੀ ਸਬਜ਼ੀ ਚ ਅੱਜ?
ਸਬਜ਼ੀ ਮੈਨੂੰ ਸਵਾਹ ਬਣਾਉਣੀ ਆਂਦੀ ਏ, ਬ੍ਰੈਡ ਟੋਸਟ ਬਣਾਇਆ ਮੈਂ ਆਪਣੇ ਲਈ, ਨਾਲੇ ਸੈਲਡ, ਤੁਸੀਂ ਵੀ ਖਾ ਲਿਓ ਹੀ, ਮੈਂ ਕਿਹੜਾ ਹੁਣ ਜਾਣਾ ਵਾ। ਨਾਲੇ ਮੇਰੀ ਇੱਕ ਗੱਲ ਸੁਣੋ, ਮੈਂ ਇੰਨੀ ਤੁਹਾਨੂੰ ਗੱਲ ਦੱਸੀ ਏ ਕਿ ਤੁਹਾਡਾ ਭਰਾ ਇੰਨੇ ਮੇਰੇ ਗੱਲ ਪਿਆ ਤੇ ਤੁਹਾਡੇ ਤੇ ਜੂੰ ਵੀ ਨੀ ਸਰਕੀ ਵੀ ਬੰਦਾ ਉਹਨੂੰ ਪੁੱਛ ਹੀ ਲਏ। ਤੁਹਾਨੂੰ ਤਾਂ ਕੋਈ ਫਿਕਰ ਹੀ ਨਹੀਂ ਹੈ, ਜਿਹੜਾ ਮਰਜ਼ੀ ਆ ਕੇ ਮੈਨੂੰ ਬੋਲ ਜੇ ਬਸ।
ਨਹੀਂ ਕੋਮਲ, ਕੋਈ ਨਹੀਂ ਬੋਲਦਾ ਤੈਨੂੰ, ਤੇ ਜੇ ਤੇ ਉਹ ਬੋਲਿਆ ਨਾ ਤੈਨੂੰ ਤੇ ਮੈਂ ਹੁਣੇ ਕਰਦਾ ਉਹਨੂੰ ਗੱਲ ਕਿ ਤੂੰ ਕਿੱਦਾਂ ਬੋਲਿਆ ਉਹਨੂੰ ਕੋਮਲ ਨੂੰ।